ਤੁਸੀਂ ਮੂਨਕ ਸ਼ਹਿਰ ਦੇ ਨਜ਼ਦੀਕ ਘੱਗਰ ਦੇ ਕੋਲ ਜ਼ਮੀਨ ਲਈ ਆ ਆਪਣੇ ਇੱਕ ਜ਼ਿਮੀਂਦਾਰ ਭਾਈ ਨੇ ਠੇਕੇ ਤੇ, ਤੇ ਹੁਣ ਜੋ ਉਹਦੇ ਨਾਲ ਵਾਪਰਿਆ ਹੈ ਉਸ ਬਾਰੇ ਆਪਾਂ ਪੂਰੀ ਜਾਣਕਾਰੀ ਅ, ਹਾਸਲ ਕਰਦੇ ਹਾਂ ਵੀਰ ਤੋਂ। ਕੀ ਹੈ ਪੂਰਾ ਮਾਮਲਾ?
ਇਹ ਆਪਾਂ ਇੱਕ ਸੌ ਇਕੱਤੀ ਜੀਰੀ ਲਾਈ ਤੀ, ਜੋ ਕਿ ਜੇ ਚ ਬੌਣਾ ਰੋਗ ਹੈ, ਸਾਹਮਣੇ ਦੇਖ ਲਓ ਜੀ ਤੁਸੀਂ।
ਹੂੰ ਹੂੰ ਹੂੰ
ਤੇ ਆਪਣੇ ਦਸ ਬਾਰਾਂ ਕਿੱਲਿਆਂ 'ਚ ਹੋ ਰਿਹਾ ਜੀ ਬੌਣਾ ਰੋਗ।
ਅੱਛਾ ਜੀ, ਦਸ ਬਾਰਾਂ ਆ ਜਿਹੜੇ ਨੇੜੇ ਤੇੜੇ ਸਾਰੇ ਨੇ, ਇਹਦੇ ਸਾਰੇ ਚ ਹੋ ਰਿਹਾ ਜੀ?
ਹਾਂਜੀ, ਇਹ ਹਾਂਜੀ ਹਾਂਜੀ, ਉਹ ਉੱਥੇ ਤੱਕ ਜੀ, ਉਹ ਜਿੱਥੇ ਘਾਹ ਜਿਹਾ ਦਿਖ ਰਿਹਾ ਜੀ ਉੱਥੇ ਤੱਕ ਜੀ।
ਹਾਂ, ਅੱਛਾ, ਅੱਗੇ ਤੱਕ ਆ ਗਿਆ ਜੀ। ਹੈਂ,
ਹਾਂਜੀ, ਤਿੰਨ ਅਗਲੇ ਕਿੱਲਿਆਂ 'ਚ ਨੇ ਜੀ, ਤਿੰਨ ਤਿੰਨ ਉਰੇ ਨੇ ਜੀ, ਨੌ ਕਿੱਲੇ ਨੇ।
ਇਹ ਹੁਣ ਜੀ ਹੁਣ ਕਿਹਦਾ ਹੱਲ ਹੋਏਗਾ?
ਹੁਣ ਜੇ ਤੋਂ ਪਾ ਕੇ ਪੰਦਰਾਂ ਸੌ ਨੌ ਲਾਵਾਂਗੇ ਜੀ।
ਇਹਨੂੰ ਵਾਹ ਕੇ ਪੰਦਰਾਂ ਸੌ ਨੂੰ ਲਾਓਗੇ ਹੈ?
ਹਾਂਜੀ,
ਤੇ ਇਹ ਬੋਣਾ ਰੋਗ ਆਪਣੀ ਆਪਣੀ ਜ਼ਮੀਨ 'ਚ ਹੋਇਆ ਜਾਂ ਨੇੜੇ ਤੇੜੇ ਕਿਤੇ ਹੋਰ ਵੀ ਹੋਇਆ?
ਹੈਗਾ ਜੀ ਨੇੜੇ ਤੇੜੇ ਬਹੁਤਾਂ ਦੇ ਮੂਸਾ ਜਿਹਾ ਜੀ, ਛੱਬੀ 'ਚ ਵੀ ਹੋ ਰਿਹਾ, ਇੱਕ ਸੌ ਇਕੱਤੀ 'ਚ ਵੀ ਹੋ ਰਿਹਾ ਜੀ।
ਇਹ ਕਿਹੜੀ ਵੈਰਾਈਟੀ ਹੈ? ਵੈਰਾਈਟੀ ਦੱਸੋ ਜੀ ਸਭ ਤੋਂ ਪਹਿਲਾਂ।
ਇਹ ਇੱਕ ਸੌ ਇਕੱਤੀ ਹੈ ਜੀ।
ਇੱਕ ਸੌ ਇਕੱਤੀ ਵੈਰਾਈਟੀ।
ਹਾਂਜੀ
ਅੱਛਾ, ਹੁਣ ਇਹ ਭਰਾ ਵਾਂਦਾ ਪਿਆ ਜੀ ਹੈ, ਤਕਰੀਬਨ ਦਸ ਕਿੱਲੇ।
ਹਾਂਜੀ ਹਾਂਜੀ, ਦਸ ਕਿੱਲੇ ਨੇ ਜੀ।
ਹੂੰ ਦੇਖ ਸਕਦੇ ਹੋ ਤੁਸੀਂ ਜੀ, ਭਰਾ ਵਾਂਦਾ ਹੋਇਆ ਤੇ ਇਹ ਦਸ ਬਾਰਾਂ ਕਿੱਲੇ ਕਹਿ ਰਹੇ ਨੇ ਵੀ ਇਹ ਖਰਾਬ ਹੋ ਗਏ ਨੇ। ਹੁਣ ਇਸ ਤੋਂ ਬਾਅਦ ਤੁਸੀਂ ਕਿਹੜੀ ਵੈਰਾਈਟੀ ਲਗਾਓਗੇ ਜੀ?
ਹੁਣ ਪੰਦਰਾਂ ਸੌ ਨੌ ਲਾਣੀ ਹੈ ਜੀ।
ਹਾਂਜੀ ਹਾਂਜੀ।
ਤੁਹਾਨੂੰ
ਇੱਕ ਕਿੱਲੇ ਦਾ ਕਿੰਨਾ ਖਰਚਾ ਆ ਗਿਆ ਜੀ?
ਹੁਣ ਤੁਹਾਨੂੰ ਦੇਖ ਲਓ ਜੀ ਸਾਹਮਣੇ ਜਿਵੇਂ ਵੱਡੇ ਪਏ ਏਡੇ ਨੇ ਜੀ। ਹੁਣ ਸਾਰੀ ਫਸਲ ਬੱਕਰੀ ਦੀ ਜੀ, ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਜੀ। ਦਸ ਬਾਰਾਂ ਹਜ਼ਾਰ ਰੁਪਏ ਪਹਿਲਾਂ ਖਰਚਾ ਆ ਗਿਆ ਜੀ, ਨੌ ਦਸ ਹਜ਼ਾਰ ਰੁਪਏ ਹੋਣਾ ਜੀ। ਤੁਹਾਨੂੰ ਪਤਾ ਜੀ ਲਵਾਈ ਵੀ ਬਹੁਤ ਮਹਿੰਗੀ ਹੈ, ਪੰਤਾਲੀ ਸੌ ਪੰਜ ਹਜ਼ਾਰ ਰੁਪਏ ਹੋ ਰਹੀ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਮਤਲਬ ਇਹ ਵੀ ਹੁਣ ਇਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਆਪਾਂ ਨੂੰ ਖਰਚ ਕਰਨ ਦੀ ਲੋੜ ਨਹੀਂ ਸੀ ਜ਼ਿਆਦਾ।
ਹਾਂਜੀ ਹਾਂ, ਕਿਉਂ ਜੀ ਪੰਜਾਹ ਪਰਸੈਂਟ ਵਾਂਗੂ ਖਤਮ ਹੋ ਰਹੀ ਹੈ ਜੀ ਵਿੱਚੋਂ ਜੀ, ਤੇ ਤੁਹਾਨੂੰ ਸਾਹਮਣੇ ਸਾਹਮਣੇ।
ਹਾਂ ਬਿਲਕੁਲ। ਇਹ ਤੁਸੀਂ ਖੇਤੀ ਮਾਹਿਰਾਂ ਤੋਂ ਨਹੀਂ ਪੁੱਛਿਆ ਵੀ ਇਹਦਾ ਕੋਈ ਹੱਲ ਹੋ ਜੇ?
ਨਾ ਜੀ, ਯੂਨੀਵਰਸਿਟੀ ਕਹਿੰਦੀ ਜੀ ਇਹਦਾ ਲਈ ਹੱਲ ਹੀ ਨਹੀਂ ਹੋਇਆ ਜੀ ਕੋਈ।
ਅੱਛਾ ਜੀ।
ਹਾਂਜੀ, ਬਸ ਇੱਕ ਪਾਣੀ ਸੁਕਾ ਲਓ ਜੀ, ਇਹ ਤੀ ਹੱਲ।
ਹਾਂ,
ਪਾਣੀ ਸੁਕਾ ਕੇ ਵੀ ਦੇਖਿਆ, ਕੋਈ ਫਰਕ ਨਹੀਂ ਪਿਆ ਜੀ।
ਅੱਛਾ, ਤੁਸੀਂ ਪਾਣੀ ਸੁਕਾ ਕੇ ਵੀ ਦੇਖ ਲਿਆ, ਫਿਰ ਵੀ ਕੋਈ ਫਰਕ ਨਹੀਂ ਪਿਆ ਜੀ? ਹੈ।
ਹਾਂਜੀ ਹਾਂਜੀ, ਉਹ ਸਾਹਮਣੇ ਦੇਖ ਲਓ ਜੀ, ਟਰੈਕਟਰ ਵੀ ਮਸੀਂ ਚੱਲਦਾ ਜੀ।
ਹੂੰ ਬਿਲਕੁਲ। ਹੂੰ ਦੇਖ ਸਕਦੇ ਹੋ ਤੁਸੀਂ ਕਿੰਨੇ ਮਾੜੇ ਹਾਲਾਤ ਨੇ। ਇਹਦਾ ਜਿਹੜਾ ਬੋਣਾ ਰੋਗ ਲੱਗਿਆ, ਇਹਦੇ ਪਿੱਛੇ ਕਿਸੇ ਦੁਕਾਨਦਾਰ ਦੀ ਗਲਤੀ ਹੋ ਸਕਦੀ ਏ, ਮੌਸਮ ਦੀ ਗਲਤੀ ਹੈ ਜਾਂ ਕਿਵੇਂ?
ਹੁਣ ਇਹ ਤਾਂ ਕੀ ਪਤਾ ਜੀ ਕੀ ਚੱਕਰ ਹੈ ਜੀ। ਤੇ ਦੁਕਾਨਦਾਰ ਨੂੰ ਪੁੱਛਿਆ ਇੱਕ ਦੋ ਜਣਿਆਂ ਨੇ ਜੀ, ਉਹਨਾਂ ਨੇ ਸਪਰੇਅ ਕਰਾਈ ਹੈ ਜੀ, ਮਗਰੋਂ ਸਪਰੇਅ ਨਾਲ ਰੁਕਿਆ ਜ਼ਰੂਰ ਹੈ ਜੀ, ਫਿਰ ਫਿਰ ਦੁਬਾਰੇ ਹੋ ਗਈ ਜੀ।
ਹੂੰ ਹੂੰ
ਜਰਾ ਰੁਕਿਆ ਜੀ, ਊਂ ਪੇਡੇ ਨਹੀਂ ਮਤਲਬ ਉਹ ਵੱਧਦੇ ਜੀ।
ਬਿਲਕੁਲ। ਹੂੰ ਹੂੰ। ਹਾਂਜੀ ਵੀਰ ਜੀ, ਇਹ ਤੁਸੀਂ ਜ਼ਮੀਨ ਠੇਕੇ ਤੇ ਲਈ ਸੀ?
ਹਾਂਜੀ ਵੀਰ ਜੀ।
ਇਹਦਾ ਠੇਕਾ ਕਿੰਨਾ ਜੀ?
ਇਹਦਾ ਠੇਕਾ ਜੀ ਅਠੱਤਰ ਹਜ਼ਾਰ ਵਾਂਗੂ ਹੈ ਜੀ, ਵਿੱਚ ਅੱਸੀ ਹਜ਼ਾਰ ਨੂੰ, ਵਿੱਚ ਅਠੱਤਰ ਹਜ਼ਾਰ ਨੂੰ ਹੈ ਜੀ।
ਅੱਛਾ, ਜਿਹੜੀ ਜ਼ਮੀਨ ਹੈ ਜੀ ਇਹਦਾ ਠੇਕਾ ਅਠੱਤਰ ਅੱਸੀ ਹਜ਼ਾਰ ਨੂੰ ਹੈ।
ਹਾਂਜੀ,
ਤੇ ਫਿਰ ਇਹ ਜਿਹੜਾ ਘਾਟਾ ਪੈ ਰਿਹਾ, ਫਿਰ ਇਹ ਤੇ ਤੁਸੀਂ ਕਿੱਥੋਂ ਪੂਰਾ ਕਰੋਗੇ ਜੀ ਹੁਣ?
ਇਹਦਾ ਚੱਲਣਾ ਪਊ ਜੀ, ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਜੇ ਕੋਈ ਨਵਾਂ ਨੁਕਸਾਨ ਹੋਇਆ ਸਾਡਾ ਤਾਂ ਵੀ ਮੁਆਵਜ਼ਾ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਤੁਸੀਂ ਵੇਖ ਸਕਦੇ ਹੋ ਇਹ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਦਰਦ, ਜਦੋਂ ਕਿ ਚਾਰ ਹਜ਼ਾਰ ਰੁਪਇਆ ਲਵਾਈ ਹੁੰਦੀ ਹੈ ਅਤੇ ਰੇਹਾਂ ਸਪਰੇਆਂ ਕਰਨੀਆਂ ਪੈਂਦੀਆਂ ਨੇ, ਬਹੁਤ ਖਰਚੇ ਹੋ ਜਾਂਦੇ ਨੇ ਅਸਤੇ।
ਪ੍ਰਧਾਨ ਤੱਕ ਬਾਹਰ ਕੀਤੀ ਜੀ ਹੁਣ ਇਹ 'ਚ ਸਾਰੀ ਫਸਲ ਮੁਕੰਮਲ ਕਰ ਦਿੱਤੀ ਹੁਣ।
ਹਾਂਜੀ, ਟੋਟਲ ਇਹਨਾਂ ਨੇ ਜੋ ਫਸਲ ਦਾ ਖਰਚਾ ਹੁੰਦਾ ਹੈ ਉਹ ਕੰਪਲੀਟ ਕਰਕੇ ਆਰਾਮ ਨਾਲ ਬੈਠੇ ਸੀ, ਪਰ ਕਹਿੰਦੇ ਐਤਕੀ ਗਰਮੀ ਜ਼ਿਆਦਾ ਪੈਣ ਕਰਕੇ ਜਿਹੜੇ ਵਿੱਚ ਵਿੱਚ ਪੇਡੇ ਦੱਬ ਜਾਂਦੇ ਨੇ, ਉਸ ਨੂੰ ਕਹਿੰਦੇ ਨੇ ਬੋਣਾ ਰੋਗ, ਜਿਹੜੇ ਕਿ ਵਿੱਚ ਕੁਝ ਪੇਡੇ ਪੂਰੇ ਹੋ ਜਾਂਦੇ ਨੇ, ਪੰਜਾਹ ਪਰਸੈਂਟ ਪੇਡੇ ਨੀਵੇਂ ਰਹਿ ਜਾਂਦੇ ਨੇ, ਬੌਣੇ ਰਹਿ ਜਾਂਦੇ ਨੇ, ਇਸ ਨੂੰ ਬੋਣਾ ਰੋਗ ਕਹਿੰਦੇ ਹਨ। ਸੋ ਇਹੀ ਮਾਰ ਹੁੰਦੀ ਹੈ। ਦੇਖ ਸਕਦੇ ਹੋ ਕਦੀ ਆ ਘੱਗਰ ਇਹ ਬਿਲਕੁਲ ਨੇੜੇ ਲੱਗਦਾ, ਕਦੀ ਇਹ ਘੱਗਰ ਟੁੱਟ ਜਾਂਦਾ ਹੈ ਅਤੇ ਕਦੀ ਐਵੇਂ ਦੀਆਂ ਆਪਣੀਆਂ ਘਟਨਾਵਾਂ ਨੇ ਜਿਹੜੀਆਂ ਹੁਣ ਹੋ ਰਹੀਆਂ ਨੇ ਵੀ ਰੋਗ ਲੱਗ ਜਾਂਦੇ ਹਨ। ਆਹ ਦੇਖੋ ਜੀ, ਆਹ ਪੇਡਾ ਹੈ ਅਤੇ ਪੇਡੇ ਦਾ ਕੱਦ ਦੇਖੋ ਦੂਜਿਆਂ ਦੇ ਮੁਕਾਬਲੇ ਅੱਧਾ ਕੱਦ ਹੈ ਅਤੇ ਕਹਿੰਦੇ ਜਿਵੇਂ ਜਿਵੇਂ ਅੱਗੇ ਟਾਈਮ ਲੰਘਦਾ ਹੈ ਇਹ ਪੇਡੇ ਦਾ ਕੱਦ ਘੱਟਦਾ ਹੈ ਵਧਣ ਦੀ ਜਗ੍ਹਾ, ਅਤੇ ਨਾਲ ਨਾਲ ਹੋਰ ਨੂੰ ਵੀ ਨੁਕਸਾਨ ਕਰਦਾ ਹੈ। ਇਸ ਕਰਕੇ ਇਸ ਦਾ ਇੱਕੋ ਇੱਕ ਹੱਲ ਇਹੀ ਹੁੰਦਾ ਹੈ, ਦੁਬਾਰਾ ਜ਼ਮੀਨ ਵਾਹ ਕੇ ਅਤੇ ਇਸ 'ਤੇ ਕੋਈ ਨਾ ਕੋਈ ਵਰਾਇਟੀ, ਕੋਈ ਨਾ ਕੋਈ ਨਸਲ ਉਗਾਈ ਜਾਏ। ਤੁਸੀਂ ਵੇਖ ਸਕਦੇ ਹੋ ਵੀ ਇੱਕ ਇੱਕ ਪੇਡੇ 'ਚੋਂ ਬੰਦਾ ਹੌਲੀ ਹੌਲੀ ਲੰਘਦਾ, ਕਿਤੇ ਦੱਬ ਨਾ ਜਾਏ ਜਾਂ ਪੇਡੇ ਛਿੱਦੇ ਰਹਿ ਜਾਂਦੇ ਨੇ ਤਾਂ ਬੰਦਾ ਪੇਡੇ ਲਾਉਂਦਾ ਹੈ ਅਤੇ ਉਹ ਹਾਲ ਕਿਵੇਂ ਦਾ ਹੋਵੇਗਾ ਜਦੋਂ ਉਸ ਨੂੰ ਸਾਰੀ ਜਗ੍ਹਾ ਹੀ ਜ਼ਮੀਨ ਹੀ ਵਾਹਣੀ ਪੈ ਜਾਵੇ। ਤੁਸੀਂ ਵੇਖ ਸਕਦੇ ਹੋ ਵੀ ਉਦੋਂ ਹਾਲਾਤ ਕੀ ਹੋਣਗੇ ਜਦੋਂ ਸਾਰੀ ਜ਼ਮੀਨ ਹੀ ਬੰਦੇ ਨੂੰ ਵਾਹਣੀ ਪੈ ਜਾਏ।
ਮੇਰਾ ਨਾਮ ਸ਼ੇਰਾ ਸਿੰਘ ਆ, ਪਿੰਡ ਸਲੇਮਗੜ੍ਹ। ਮੈਂ ਮੂਨਕ ਠੇਕੇ 'ਤੇ ਜ਼ਮੀਨ ਲਈ ਤੀ ਅੱਸੀ ਹਜ਼ਾਰ ਨੂੰ, ਇੱਕ ਸੌ ਇਕੱਤੀ ਜੀਰੀ ਲਾਈ ਤੀ।
ਹੂੰ
ਬੋਨਾ ਰੋਗ ਹੋ ਗਿਆ ਪੰਦਰਾਂ ਕਿੱਲਿਆਂ ਮੈਂ ਮੈਨੂੰ ਬਾਹਣ ਲਈ ਮਜਬੂਰ ਹੋ ਰਿਹਾ ਮੈਂ।
ਹੂੰ ਹੂੰ ਹੂੰ
ਔਰ ਆਪਾਂ ਸੱਤ ਸੱਤ ਹਜ਼ਾਰ ਕੀ ਕਿੱਲੇ ਕੀ ਦਵਾਈਆਂ ਕਰਦੇ ਰਹੇ, ਕਹਦੇ ਕੋਈ ਆਹ ਦਵਾਈ ਕਰਦੇ, ਕੋਈ ਆਹ ਕਰਦੇ, ਯਾਰ ਰੋਗ ਰੁਕ ਨਹੀਂ ਰਿਹਾ।
ਹੂੰ ਹੂੰ
ਮੈਨੂੰ ਅੱਜ ਆਹ ਕੇ ਬਾਣੀ ਪੜ ਰਹੀ ਹੈ ਜ਼ਮੀਨ।
ਹੂੰ ਠੀਕ ਹੈ ਜੀ।
ਪਿਛਲੀ ਵਾਰੀ ਤੇਈ ਮੈਂ ਘੱਗਰ ਨਾ ਮਾਰਦੀ ਤੀ, ਐਤਕੀ ਇਸ ਨਾ ਮਾਰਦੀ ਆ ਬੋਨੇ ਰੋਗ ਨੇ।
ਹੂੰ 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 ਬਿਲਕੁਲ ਜੀ, ਬਿਲਕੁਲ।
ਐਵੇਂ ਦੱਸੋ ਜੀ ਕਿੱਧਰ ਜਾਈਏ?
ਇਹ ਇਹ ਕਿਹੜੀ ਵਰਾਇਟੀ ਸੀ?
ਇੱਕ ਸੌ ਇਕੱਤੀ ਵੈਰਾਈਟੀ ਦੀ ਜੀ।
ਹੂੰ
ਇਹ ਬੋਨਾ ਰੋਗ ਹੀ ਨਹੀਂ ਰੁਕ ਰਿਹਾ ਜੀ।
ਅੱਛਾ ਜੀ।
ਹਾਂਜੀ
ਇਹ ਜਿਹੜਾ ਬੋਣਾ ਰੋਗ, ਇੱਕ ਪੇਡਾ ਜਾਣੀ ਕਿ ਛੋਟੇ ਰਹਿ ਜਾਂਦੇ ਨੇ ਪੇਡੇ ਬਹੁਤ।
ਹਾਂਜੀ ਹਾਂਜੀ। ਜਿਸ ਵੀ ਦੁਕਾਨ 'ਤੇ ਜਾਓ, ਲੈਦੀ ਲੈਦੀ ਰਾਏ ਦੇਗਾ ਵੀ ਫਲਾਣੀ ਦਵਾਈ ਕਰ ਦੋ।
ਹੂੰ
ਮੈਂ ਤਾਂ ਵੀਹ ਤੋਂ ਦਵਾਈਆਂ ਕਰਦੀ ਜੀ ਇਸ 'ਤੇ।
ਹੂੰ ਬਿਲਕੁਲ। ਅੱਛਾ, ਜਾਣੀ ਕਿ ਬਾਰਾਂ ਕਿੱਲੇ ਇੱਥੇ।
ਖਰਾਬ ਹੋ ਗਏ ਜੀ ਸਾਰੇ।
ਹੂੰ ਬਿਲਕੁਲ ਜੀ।
ਅੱਜ ਹਾਰ ਕੇ ਮਜਬੂਰੀ ਕੇ ਕਾਰਨ ਵੀ ਬਾਣ ਵੀ ਫਾਇਦਾ ਹੈ ਵੀ ਅੱਸੀ ਹਜ਼ਾਰ ਗਲ ਪੜੇਗਾ ਠੇਕਾ।
ਹੂੰ ਠੀਕ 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 ਠੀਕ।
ਹਾਂਜੀ।
ਤੇ ਅੱਗੇ ਹੁਣ ਕੀ ਰਣਨੀਤੀ ਚੱਲਦੀ ਪਈ ਤੁਹਾਡੀ?
रणनीति तो क्या जी, तो टाइम पास कर रहे हैं। अभी आठवें महीने की आज चार तरीक होगी, भी तो टाइम भी नहीं रहा।
ਹੂੰ
चलो भी पंद्रह सौ नौ ला के देख लो जे कुछ हो जाए, या तो उनका नौ ही नहीं।
ਹੂੰ ਠੀਕ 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 ਠੀਕ। ਹੂੰ ਇਸ ਬਾਰੇ ਤੁਸੀਂ ਅ, ਖੇਤੀ ਮਾਹਿਰਾਂ ਨੂੰ ਨਹੀਂ ਪੁੱਛਿਆ?
बथेरा पूछा जी, कोई नहीं कहता इसका तो कोई इलाज ही नहीं।
ਹੂੰ ਅਖੀਰ ਤੇ ਕੁਝ ਕਹਿਣਾ ਚਾਹੋ ਆਪਣੇ ਅ, ਕੀ ਕਹਿੰਦੇ ਨੇ, ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਕੋਈ ਅਪੀਲ?
सरकार मानू मुआवजा दे इसका, कोई कोई मरा हल करे इसका।
ਹਾਂ। ਹੂੰ।
जमी मर गए जी ਐਤਕੀ तो।